ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਅੱਜ ਤੁਹਾਨੂੰ ਇੱਕ ਮੂਰਤੀ ਦਿਖਾਉਣੀ ਆ, ਮੂਰਤ ਛੱਡੋ, ਇੱਕ ਕੋਹਿਨੂਰ ਹੀਰਾ ਹੀ ਦਿਖਾ ਦੇਣਾ। ਹੀਰਾ ਹੋਵੇ ਵੀ ਕਿਉਂ ਨਾ, ਹੀਰੇ ਦੀ ਬੱਚੀ ਆ। ਹਾਂਜੀ ਦੋਸਤੋ, ਆਪਣੇ ਵਾਲੇ ਸਟਾਰ ਬੁਆਏ ਡਾਇਮੰਡ ਦੀ ਬੱਚੀ ਆ। ਡਾਇਮੰਡ ਨੇ ਇਹੋ ਜਿਹੇ ਹੀਰੇ ਸੂਏ ਆ ਤੇ ਇਹ ਬੱਚੀ ਦਾ ਨਾਂ ਨੂਰੀ ਰੱਖਿਆ। ਅੱਜ ਆਪਾਂ ਲਾਈਵ ਹੋਏ ਸੀ ਤੇ ਲਾਈਵ 'ਚ ਹੀ ਇਹਦਾ ਨਾਂ ਬੱਚੀ ਦਾ ਨੂਰੀ ਰੱਖਿਆ ਸੀ। ਕੀ ਡਿਟੇਲ ਆ, ਲਾਈਵ ਦੇਖ ਕੇ ਕਾਫੀ ਭਰਾਵਾਂ ਦੀ ਮੰਗ ਆਈ ਬਾਈ ਇਹਦੀ ਵੀਡੀਓ ਪਾਓ, ਤੇ ਆਪਾਂ ਲਾਈਵ 'ਚ ਹੀ ਕਹਿਤਾ ਸੀ ਵੀ ਅੱਜ ਇਹਦੀ ਫੋਟੋ ਵੀਡੀਓ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਆਪਾਂ ਨੂੰ ਪਤਾ ਹੀ ਜਿੰਨਾ ਇਹ 'ਚ ਹੁਸਨ ਆ, ਮੰਗ ਤਾਂ ਹੋਊ ਬੱਚੀ ਦੀ। ਬਾਕੀ ਸਾਰੀ ਡਿਟੇਲ ਦਵਾਂ ਤੁਹਾਨੂੰ, ਕਿੰਨੀ ਉਮਰ ਆ, ਕੀ ਹਾਈਟ ਆ। ਘੋੜੇ ਬਾਰੇ ਤਾਂ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਆਪਣੇ ਘੋੜੇ ਦੀ ਆ, ਤੇ ਰੇਟ ਬਹੁਤ ਜਾਇਜ਼ ਆ, ਕੁਆਲਿਟੀ ਵੀ ਪੂਰੀ ਆ। ਰੇਟ ਦੇ ਨਾਲ ਨਾਲ ਆਏਂ ਨਹੀਂ ਵੀ ਜੇ ਰੇਟ ਡਾਊਨ ਆ ਤਾਂ ਕੁਆਲਿਟੀ ਮਾੜੀ ਹੋਊ, ਕੁਆਲਿਟੀ ਵੀ ਟੌਪ ਦੀ। ਕੁਆਲਿਟੀ ਦੀ ਤਾਂ ਬਾਈ ਗੱਲ ਹੀ ਛੱਡੋ, ਜਿੱਥੇ ਡਾਇਮੰਡ ਖੜ੍ਹ ਜੇ ਨਾ ਉੱਥੇ ਕੁਆਲਿਟੀ ਦਾ ਤਾਂ ਖੁੱਲ੍ਹੇ ਕੰਨਾਂ ਵਾਲੀਆਂ ਘੋੜੀਆਂ 'ਤੇ ਵੀ, ਸਿੰਧੀ ਘੋੜੀਆਂ 'ਤੇ ਵੀ ਕੁਆਲਿਟੀ ਸੂਆ ਹੋਇਆ, ਚੰਬੀਆਂ ਨੁਕਰੀਆਂ ਤਾਂ ਛੱਡੋ, ਸਿੰਧੀਆਂ 'ਤੇ ਵੀ ਸੂਆ ਹੋਇਆ। ਸੋ ਸਾਰੀ ਡਿਟੇਲ ਦਵਾਂ ਕਿੰਨੀ ਉਮਰ ਦੀ ਹੈ। ਬਸ ਬੇਨਤੀ ਇੰਨੀ ਕੁ ਆ ਵੀ ਜਿਹੜੇ ਭਰਾ ਚੈਨਲ ਨਵੇਂ ਆ ਨਾ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਤਾਂ ਜੋ ਸਾਡਾ ਵੀ ਹੌਸਲਾ ਵਧੇ, ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ ਤੇ ਆਪਣੇ ਚੈਨਲ ਤੇ ਆਉਂਦਾ ਰਹੇ। ਸੋ ਦੋਸਤੋ, ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਵੀਡੀਓ ਵੱਲ ਵਧਦੇ ਹਾਂ। ਦੇਖੋ ਨਖਰਾ ਤਾਂ ਦੇਖੋ, ਜਿਵੇਂ ਮੋਰਨੀ ਪਹਿਲਾਂ ਪਾਉਂਦੀ ਆਉਂਦੀ ਹੁੰਦੀ ਹੈ ਨਾ, ਪੈਰ ਧਰਨ ਦਾ ਅੰਦਾਜ਼, ਗਰਦਨ ਚੱਕ ਕੇ ਤੁਰਨਾ, ਕੰਨ ਕੰਡੀਸ਼ਨ, ਕਿਸੇ ਪਾਸਿਓਂ ਬੱਚੀ ਹੱਥ ਧਰਾਵੀਂ ਨਹੀਂ। ਬੱਚੀ ਹੈ ਹੀ ਛੋਟੀ ਆ, ਜੇ ਘੋੜੀ ਹੁੰਦੀ ਤਾਂ ਗੱਲਾਂ ਕਰਾ ਦਿੰਦੀ, ਪਰ ਛੋਟੀ ਉਮਰੇ ਵੀ ਵੱਡੇ ਵੱਡੇ ਰਿਕਾਰਡ ਪੈਦਾ ਕਰਨ ਦੀ ਜੁਰਤ ਰੱਖਦੀ ਹੈ ਬੱਚੀ। ਬਾਕੀ ਆਪਾਂ ਮਾਰਕਾ ਤੋਂ ਹੀ ਦੇਖ ਹੀ ਲਿਆ ਵੀ ਲਾਲ ਚੰਬੀ ਆ। ਘੋੜੇ ਬਾਰੇ ਵੀ ਆਪਾਂ ਦੱਸਤਾ ਆਪਣੇ ਵਾਲੇ ਡਾਇਮੰਡ ਦੀ ਆ, ਤੇ ਡਾਇਮੰਡ ਦੇ ਖਾਨਦਾਨ ਬਾਰੇ ਦੱਸ ਦਿੰਦੇ ਦੋਸਤੋ। ਜਿਹੜਾ ਡਾਇਮੰਡ ਆਪਣੇ ਵਾਲਾ ਅਬੋਹਰ ਵਾਲੇ ਵੱਡੇ ਘੋੜੇ ਦਾ ਪੋਤਾ ਜੀ, ਰਾਊਕੇ ਵਾਲੇ ਬਾਈ ਸੱਬੇ ਵਾਲੇ ਘੋੜੇ ਦਾ ਜੀ। ਮਾਂ ਡਾਇਮੰਡ ਦੀ ਭਾਨੇ ਵਾਲੇ ਘੋੜੇ ਦੀ ਸੀ ਤੇ ਆਹ ਗਾਂ ਡਾਇਮੰਡ ਦੀ ਬੱਚੀ ਆ। ਘੋੜਾ ਤਾਂ ਆਪਾਂ ਡਾਇਮੰਡ ਤੋਂ ਹੀ ਸਾਰੇ ਜਾਣਦੇ ਹੀ ਆ ਡਾਇਮੰਡ ਨੂੰ, ਤੇ ਆਹ ਉਹਦੀ ਬੱਚੀ ਹੈ ਤੇ ਇਹਦੀ ਮਾਂ 62.5 ਇੰਚ ਦੀ ਲਾਲ ਚੰਬੀ ਘੋੜੀ ਸੀ ਤੇ ਬੱਚੀ ਵੀ ਕੱਦ ਵਾਲੀ ਤੈਂ ਤੋੜ ਦੋ। ਨਖਰਾ ਨੁਖਰਾ, ਪੁੱਠੇ ਪਾਠੇ, ਗੁੰਦਵਾਂ ਸਰੀਰ, ਆਏਂ ਨਹੀਂ ਜਾਂ ਪੇਟਲ ਨਹੀਂ ਕਹਿ ਸਕਦੇ, ਨਾ ਆਪਾਂ ਲਿੱਸੀ ਕਹਿ ਸਕਦੇ, ਸਾਂਟਵੇਂ ਸਰੀਰ ਦੀ। ਤੇ ਖੜਨੀ ਖੁੜਨੀ ਤਾਂ ਬਾ ਕਮਾਲ ਆ, ਖੜਨੀ ਤਾਂ ਸੋ ਕੁਆਲਿਟੀ ਵਾਲੀ ਖੜਨੀ ਆਪਾਂ ਕਹਿ ਸਕਦੇ ਹਾਂ, ਕਿਉਂ ਜਿਹੜੀ ਗਰਦਨ ਦਾ ਫਰੇਮ ਆ, ਡਿਜ਼ਾਈਨ, ਕੰਨ ਕੰਡੀਸ਼ਨ ਦਾ, ਕੁੰਡੀ ਵਾਲਾ ਕੰਨ ਤੇ ਅੱਧੀ ਅੱਧੀ ਕੁੰਡੀ ਆ ਤੇ ਖੜਨੀ ਆ ਦੇਖੋ ਤੁਹਾਡੇ ਸਾਹਮਣੇ ਆ।
ਬਹੁਤ ਸੋਹਣੀ ਮਾਰਕਿੰਗ ਆ, ਪੰਜ ਕਲਿਆਣ ਵਛੇਰੀ ਆ ਦੋਸਤੋ। ਚਾਰੇ ਪੈਰ ਗੋਡਿਆਂ ਤਾਈਂ ਬਰਾਬਰ ਚਿੱਟੇ ਆ, ਜਿਵੇਂ ਨਿਸ਼ਾਨੀ ਲਾ ਕੇ ਮਿਸਤਰੀ ਨੇ ਹਨਾ ਡਿਜ਼ਾਈਨ ਪਾਉਣ ਵੇਲੇ ਘਰਾਂ 'ਚ ਜਾਂ ਹੋਰ ਕਿਸੇ ਵੀ ਚੀਜ਼ ਤੇ ਡਿਜ਼ਾਈਨ ਪਾਉਣ ਵੇਲੇ ਮਿਹਨਤੀ ਕਰਕੇ ਲਾਉਂਦਾ ਹੁੰਦਾ, ਉਵੇਂ ਚਾਰੇ ਪੈਰ ਪੂਰੇ ਬਰਾਬਰ ਗੋਡਿਆਂ ਤਾਈਂ ਚਿੱਟੇ ਆ ਤੇ ਮੱਥੇ ਪਟਾ, ਪੰਜ ਕਲਿਆਣਾ। ਗਰਦਨ ਦਾ ਫਰੇਮ ਡਿਜ਼ਾਈਨ ਬਹੁਤ ਜ਼ਿਆਦਾ ਮੂਲੋਂ ਜ਼ਿਆਦਾ ਹੀ ਚੰਗਾ ਜੀ। ਤੇ ਹੁਣ ਤੁਸੀਂ ਆਪ ਸੋਚ ਲਓ ਵੀ ਕੱਲ੍ਹ ਨੂੰ ਜਦੋਂ ਆਪਾਂ ਇਹ ਤੋਂ ਬਰੀਡਿੰਗ ਕਰਾਉਣੀ ਆ ਤੇ ਗਰਦਨ ਤਾਂ ਕਿਸੇ ਘੋੜੇ ਦੀ ਦੇਖਣ ਦੀ ਲੋੜ ਨਹੀਂ, ਜਿਹੋ ਜਿਹੇ ਮਰਜ਼ੀ ਘੋੜੇ ਤੋਂ ਭਰਾ ਦਿਓ, ਗਰਦਨ ਤੇ ਕੰਨ ਤਾਂ ਟੌਪ ਦਾ ਸੂ। ਇਹ ਡਾਇਮੰਡ ਦੀ ਖਾਸੀਅਤ ਆ। ਤੁਹਾਨੂੰ ਮੈਂ ਡਾਇਮੰਡ ਬਾਰੇ ਇੱਕ ਹੋਰ ਗੱਲ ਦੱਸਦਾ, ਜਿਹੋ ਜਿਹੀ ਮਰਜ਼ੀ ਘੋੜੀ ਤੁਸੀਂ ਭਰਾ ਦਿਓ, ਖੁੱਲ੍ਹੇ ਕੰਨਾਂ ਦੀ, ਸੁਨੱਖਿਆਂ ਦੀ, ਸਿੰਧੀ ਤਾਈਂ ਇਹਨੇ ਕੰਨ ਆ ਜਿਹੜੇ ਆਪਦੇ ਤੇ ਲਿਜਾਣੇ ਤੇ ਫੇਸ ਸਾਰਾ ਆਪਦੇ ਤੇ, ਗਰਦਨ, ਕੰਨ ਤੇ ਫੇਸ ਤਿੰਨੇ ਚੀਜ਼ਾਂ ਇਹਦੇ ਤੇ ਹੀ ਜਾਣੇ। ਜਿਹੜੇ ਭਰਾਵਾਂ ਨੇ ਡਾਇਮੰਡ ਦਾ ਰਿਜ਼ਲਟ ਦੇਖਿਆ ਉਹ ਕਮੈਂਟਾਂ 'ਚ ਜ਼ਰੂਰ ਦੱਸਿਓ। ਬਾਕੀ ਇੱਕ ਵਾਰ ਬੱਚੀ ਵੱਲ ਨਿਗਾਹ ਮਾਰੋ। ਉਮਰ ਬਾਰੇ ਆਪਣਾ ਦੱਸਣ ਵਾਲਾ ਰਹਿ ਗਿਆ। ਉਮਰ ਦੋਸਤੋ 7 ਤੋਂ ਲੈ ਕੇ 7.5 ਮਹੀਨੇ ਇਸ ਦੀ ਉਮਰ ਆ। ਲੈਂਥ ਲੁੰਥ ਦੀ ਚੰਗੀ ਆ, ਹੱਥਾਂ ਪੈਰਾਂ ਦੀ ਸਾਫ਼ ਆ, ਹੱਡ ਗੋਡਾ ਮਜ਼ਬੂਤ ਆ, ਪੁੱਠਾ ਪਾਠਾ ਸਾਰਾ ਤੁਹਾਡੇ ਸਾਹਮਣੇ ਅੱਜ ਦੀ ਤਾਜ਼ੀ ਵੀਡੀਓ। ਤੇ ਬਾਕੀ ਇਹ ਤੋਂ ਪਹਿਲਾਂ ਵੀਡੀਓ ਬਣਾਉਣ ਤੋਂ ਪਹਿਲਾਂ ਆਪਾਂ ਤੁਹਾਨੂੰ ਲਾਈਵ 'ਚ ਦਿਖਾਈ ਦਿੱਤਾ ਸੀ। ਜੇ ਕਿਸੇ ਭਰਾ ਨੇ ਲਾਈਵ ਦੇਖਣਾ ਤਾਂ ਆਪਣੇ Facebook page Baba Jita stud farm ਤੇ ਜਾ ਕੇ ਲਾਈਵ ਵੀ ਦੇਖ ਸਕਦਾ, ਤੁਹਾਨੂੰ ਕੰਡੀਸ਼ਨ ਇਹਦੀ ਆਪ ਪਤਾ ਚੱਲ ਜੂ। ਬਾਕੀ ਕੰਨਾਂ ਕੁੰਨਾਂ ਦੀ ਬਹੁਤ ਜ਼ਿਆਦਾ ਸੁਨੱਖੀ ਆ ਬੱਚੀ ਦੋਸਤੋ, ਤੇ ਬਾਲ ਭੌਰੀਆਂ ਦੀ ਸਾਫ਼ ਆ, ਸਿੰਗਲ ਭੌਰੀ ਆ, ਬਾਲ ਭੌਰੀਆਂ ਵੱਲੋਂ ਪੂਰੀ ਤਰ੍ਹਾਂ ਸਾਫ਼ ਆ। ਦੇਖੋ ਕੰਨਾਂ ਕੁੰਨਾਂ ਦੀ ਮੈਂ ਆਪਾਂ ਨੇੜਿਓਂ ਵੀ ਜ਼ੂਮ ਕਰਕੇ ਵੀ ਦਿਖਾਤੀ, ਕੁੰਡੀ ਕਾਂਡੀ ਬਹੁਤ ਜ਼ਿਆਦਾ ਕੰਨਾਂ 'ਚ। ਤੇ ਬਾਕੀ ਨੰਬਰ ਕਰ ਲਿਓ ਦੋਸਤੋ ਨੋਟ ਇੱਕ ਵਾਰ, 98555 99017 ਤੇ 98722 98960। ਸੋ ਦੋਸਤੋ ਇੱਕ ਵਾਰ ਆ ਕੇ ਫਾਰਮ ਤੇ ਬੱਚੀ ਜ਼ਰੂਰ ਦੇਖ ਕੇ ਜਾਇਓ। ਜੇ ਤੁਹਾਡੇ ਤੇ ਘਰ ਦਾ ਦਾਣਾ ਪਾਣੀ ਲਿਖਿਆ ਹੋਇਆ, ਕੀ ਪਤਾ ਤੁਹਾਡੀ ਰੱਸਾ ਝੋਲੀ ਪੈ ਜੇ ਹਨਾ। ਤੇ ਬਾਕੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਬੱਚੀ ਕਿਵੇਂ ਦੀ ਲੱਗੀ। ਤੇ ਜਲਦੀ ਮਿਲਦੇ ਹਾਂ ਕੱਲ੍ਹ ਨੂੰ ਇਸ ਦੇ ਭਰਾ ਦੀ ਵੀਡੀਓ ਨਾਲ। ਇਸ ਦਾ ਨਾਂ ਨੂਰੀ ਆ ਤੇ ਕੱਲ੍ਹ ਨੂੰ ਪਾਵਾਂਗੇ ਸੁਬਾਹ ਨੂਰੇ ਦੀ ਵੀਡੀਓ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਜਲਦ ਨਵੀਂ।